ਇਹ ਤਸਵੀਰਾਂ ਉਸੇ ਸ਼ਖਸ ਦੀਆਂ ਨੇ ਜਿਸ ਦੇ ਵੱਲੋਂ ਬੀਤੇ ਦਿਨ ਸੁਧੀਰ ਸੂਰੀ ਦਾ ਕਤਲ ਦਿਨ ਦਿਹਾੜੇ ਕੀਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੂੰ ਧਮਕੀਆਂ ਮਿਲਦੀਆਂ ਪਈਆਂ ਨੇ। ਪਰ ਹੁਣ ਇਹ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਹੋ ਜਾਣਾ, ਜਦੋਂ ਨਿਹੰਗ ਸਿੰਘਾਂ ਦੇ ਵੱਲੋਂ ਪਰਿਵਾਰ ਲਈ ਇੱਕ ਵੱਡਾ ਬਿਆਨ ਦੇ ਦਿੱਤਾ ਗਿਆ ਤੇ ਨਾਲ ਦੀ ਨਾਲ ਹੀ ਕੁਝ ਤਸਵੀਰਾਂ ਵੀ ਸੋਸ਼ਲ media ਤੇ ਵਾਇਰਲ ਹੋ ਰਹੀਆਂ ਨੇ, ਜਿੱਥੇ ਸੰਦੀਪ ਸੋਨੀ ਦੇ ਘਰ ਦੇ ਬਾਹਰ ਨਿਹੰਗ ਸਿੰਘਾਂ ਦੇ ਵੱਲੋਂ ਪਹਿਰਾ ਲਗਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ। ਦਰਅਸਲ ਬੀਤੇ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਸੁਧੀਰ ਸੂਰੀ ਦੇ ਵੱਲੋਂ ਇੱਕ ਮੰਦਿਰ ਦੇ ਬਾਹਰ ਕੂੜੇ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿੱਥੇ ਸੂਰੀ ਦੇ ਨਾਲ ਉਸਦੇ ਗਨਮੈਨ ਵੀ ਮੌਜੂਦ ਸਨ, ਪਰ ਉਸੇ ਸਮੇਂ ਸੰਦੀਪ ਦੇ ਵੱਲੋਂ ਉਸ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਜਿਸ ਤੋਂ ਬਾਅਦ ਭਾਵੇਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਡੀਜੀਪੀ ਦੇ ਵੱਲੋਂ ਮੋਨੀਟਰਿੰਗ ਕੀਤੀ ਜਾ ਰਹੀ ਹੈ, ਸੰਦੀਪ ਸਨੀ ਜੋ ਪੁਲਿਸ ਦੀ ਰਿਮਾਂਡ ਤੇ ਹੈ, ਪਰ ਦੂਸਰੇ ਪਾਸੇ ਇਹ ਵੀ ਸੋਸ਼ਲ media ਤੇ ਖਬਰ ਆਈਆਂ ਸਨ ਕਿ ਸੰਦੀਪ ਦੇ ਪਰਿਵਾਰ ਨੂੰ ਧਮਕੀਆਂ ਮਿਲਦੀਆਂ ਪਈਆਂ ਨੇ, ਜਿਸ ਤੋਂ ਬਾਅਦ ਸਿੰਘਾਂ ਦੇ ਵੱਲੋਂ, ਨਿਹੰਗਾਂ ਦੇ ਵੱਲੋਂ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ ਗਿਆ। ਤੇ ਦੂਸਰੇ ਪਾਸੇ ਪਰਿਵਾਰ ਦੇ ਲਈ ਕੀ ਵੱਡਾ ਐਲਾਨ ਕੀਤਾ ਗਿਆ ਹੈ, ਇੱਕ ਵਾਰ ਤੁਸੀਂ ਵੀ ਧਿਆਨ ਨਾਲ ਸੁਣ ਲਵੋ।
ਕਰ ਲੈਣਾ ਸਿਆਣਪ ਹੀ ਹੁੰਦੀ ਆ, ਕਿਉਂਕਿ ਸਮਾਜ ਵਿੱਚ ਕੁਝ ਐਂਟੀ ਸੋਸ਼ਲ ਐਲੀਮੈਂਟਸ ਇਹੋ ਜਿਹੇ ਰਹਿੰਦੇ ਆ ਜਿਨ੍ਹਾਂ ਨੇ ਉੱਥੇ ਜਦੋਂ ਸਿੰਘ ਨੇ ਇਹ ਆਪਣਾ ਖਾਲਸਾਈ ਕਾਰਨਾਮਾ ਕੀਤਾ, ਸੁਧੀਰ ਸੂਰੀ ਨੇ ਸਿੱਖ ਕੌਮ ਦੇ ਸਿਰ ਦੇ ਉੱਤੇ ਬਹੁਤ ਜ਼ਿਆਦਾ ਭਾਜੀਆਂ ਚਾੜੀਆਂ ਹੋਈਆਂ ਸਨ। ਕਦੇ ਦੋ ਪਰਸੈਂਟ ਕਹਿ ਕੇ ਕੁਚਲ ਦੇਣ ਵਾਲੀ ਗੱਲ ਕਹਿਣੀ, ਕਦੇ ਧੀਆਂ ਭੈਣਾਂ ਬਾਰੇ ਅਪਸ਼ਬਦ ਕਹਿਣੇ ਆਦਿ ਆਦਿ ਜਿਹੜੀਆਂ ਗੱਲਾਂ, ਜਦ ਕਿ ਸਿੱਖਾਂ ਵੱਲੋਂ ਉਸ ਨੂੰ ਅਜਿਹਾ ਕੁਝ ਵੀ ਨਹੀਂ ਸੀ ਕਿਹਾ ਜਾਂਦਾ। ਭਾਈ ਸੰਦੀਪ ਸਿੰਘ ਸਨੀ ਸਾਡੀ ਕੌਮ ਦਾ ਸੂਰਮਾ ਵਾ, ਸਾਨੂੰ ਉਹਦੇ ਕੀਤੇ ਹੋਏ ਤੇ ਮਾਣ ਆ, ਅਜਿਹਾ ਮਾਣ ਹੀ ਇਹ ਪਰਿਵਾਰ ਕਰਦਾ। ਤੇ ਇਸ ਤਰੀਕੇ ਨਾਲ ਸਰੋਪਾ ਉਹਦੇ ਨਾਲ ਅੱਜ ਅੰਮ੍ਰਿਤਸਰ ਪਹੁੰਚਣ ਤੇ ਗੋਲਡਨ ਗੇਟ ਤੇ ਇੱਥੇ ਇਹਨਾਂ ਦਾ ਸਵਾਗਤ ਕੀਤਾ ਗਿਆ ਵਾ। ਦੂਸਰੀ ਗੱਲ, ਇਹ ਇਹ ਜਿੱਥੇ ਸਨਮਾਨ ਆ, ਨਾਲ ਦੀ ਨਾਲ ਅਸੀਂ ਪਰਿਵਾਰ ਨੂੰ ਪੂਰਨ ਖਾਲਸਾ ਪੰਥ ਵੱਲੋਂ ਇਹ ਦੱਸਣਾ ਚਾਹੁੰਦੇ ਆ ਕਿ ਇਹ ਪਰਿਵਾਰ ਹੁਣ ਪੰਥ ਦਾ ਪਰਿਵਾਰ ਆ, ਇਹ ਇਹ ਕਿਸੇ ਵੀ ਰੂਪ ਦੇ ਵਿੱਚ ਇਕੱਲੇ ਨਹੀਂ ਗੇ। ਪੂਰਨ ਖਾਲਸਾ ਪੰਥ ਜਿਹੜਾ ਵਾ ਇਹਨਾਂ ਦੇ ਨਾਲ ਆ। ਜਿਵੇਂ ਕਿ ਸਮਾਜਿਕ ਮਾਧਿਅਮ ਦੇ ਉੱਤੇ ਕੁਝ ਅਣਪਛਾਤੇ ਲੋਕਾਂ ਨੇ ਬਦਕਲਾਮੀ ਕੀਤੀ, ਅਸੀਂ ਉਹਨਾਂ ਲੋਕਾਂ ਨੂੰ ਪਹਿਲਾਂ ਵੀ ਤਾੜਨਾ ਕੀਤੀ ਆ ਤੇ ਹੁਣ ਵੀ ਜਿਹੜੇ ਸਾਡੇ ਸਿੰਘ ਆ ਉਹ ਇਹਨਾਂ ਦੇ ਪਰਿਵਾਰ ਦੀ ਪੂਰੀ ਤਰ੍ਹਾਂ ਪ੍ਰੋਟੈਕਸ਼ਨ ਕਰਨਗੇ। ਜਿਵੇਂ ਵੀ ਹੋਊਗਾ ਰਲ ਮਿਲ ਕੇ ਅਸੀਂ ਸੋਹਣੇ ਤਰੀਕੇ ਨਾਲ ਇੱਥੇ ਵਸਣਾ ਚਾਹੁੰਦੇ ਆ। ਅਸੀਂ ਸਮਾਜ ਦੇ ਵਿੱਚ ਅਮਨ ਚੈਨ ਚਾਹੁਣ ਵਾਲੇ ਲੋਕ ਆ, ਅਮਨ ਪਸੰਦ ਲੋਕ ਆ। ਅਸੀਂ ਕਿਸੇ ਰੂਪ ਦੀ ਕਤਲੋ ਗਾਰਤ ਵਾਲੇ ਪਾਸੇ ਵਾਲੇ ਨਹੀਂ ਗੇ, ਪਰ ਜਦੋਂ ਕੋਈ ਧੱਕ ਦੇਵੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੁਕਮ ਆ, ਚੂੰ ਕਾਰ ਅਜ਼ ਹਮਾ ਹੀਲ ਤੇ ਦਰ ਗੁਜਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਉਹਦੇ ਤੇ ਪਹਿਰਾ ਦਿੱਤਾ ਵਾ ਸਾਡੇ ਭਾਈ ਸੰਦੀਪ ਸਿੰਘ ਸਨੀ ਨੇ।
ਦੂਸਰਾ, ਸਾਡੀ ਗੱਲ ਇਹ ਸਾਰੇ ਜਿਹੜਾ ਮਹਿਕਮਾ ਵਾ ਉਹਦੇ ਤੱਕ ਵੀ ਜਾਣੀ ਚਾਹੀਦੀ ਹੈ ਤੁਹਾਡੇ ਮਾਧਿਅਮ ਤੇ ਕਿ ਉਸ ਸਿੰਘ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਤਸ਼ੱਦਦ ਨਹੀਂ ਹੋਣਾ ਚਾਹੀਦਾ। ਜਦੋਂ ਜੋ ਵੀ ਹੋਇਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਸੋ ਇਹਦੇ ਨਾਲ ਹੀ ਜਿਹੜੇ ਵਕਾਲਤ ਵਾਲੇ ਸਿੰਘ ਆ, ਵਕੀਲ ਨੇ, ਉਹ ਆਪਣਾ ਕੰਮ ਕਰ ਰਹੇ ਆ, ਉਹਨਾਂ ਨੇ ਆਪਣਾ ਚਾਰਾਜੋਈ ਕਰਨੀ ਹੁੰਦੀ ਆ। ਸੋ ਅਸੀਂ ਪੂਰੀ ਤਰ੍ਹਾਂ ਨਾਲ ਇਸ ਪਰਿਵਾਰ ਦੇ ਨਾਲ ਆ, ਇਹਨਾਂ ਨੂੰ ਕਦੇ ਵੀ ਕੋਈ ਬੇਗਾਨਗੀ ਵਾਲਾ ਅਹਿਸਾਸ ਨਹੀਂ ਹੋਣ ਦਿਆਂਗੇ। ਸੋ ਅਸੀਂ ਇਸ ਚੀਜ਼ ਦਾ ਭਰੋਸਾ ਦਿੰਦੇ ਆ।
ਦੇਖੋ, ਇਹ ਬੜੀ ਹੈਰਾਨਗੀ ਵਾਲੀ ਗੱਲ ਆ। ਪਹਿਲਾਂ ਤਾਂ ਪ੍ਰਸ਼ਾਸਨ ਜਿਹੜਾ ਵਾ ਉਹ ਖੁਦ ਇਹਨਾਂ ਨੂੰ ਪੈਦਾ ਕਰਦਾ, ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਦਾ। ਜਦੋਂ ਉਹ ਸਾਡੇ
Bureau report, S M Z Punjab.